ਮਿੰਟੂ ਜੀ, ਪੰਜਾਬ ਸਰਕਾਰ ਦੀ ਚਰਚਾ ਤੋਂ ਹੀ ਗੱਲਬਾਤ ਸ਼ੁਰੂ ਕਰ ਲਈਏ। ਕਾਫੀ ਸਾਰੀਆਂ ਚਰਚਾਵਾਂ ਪੰਜਾਬ ਸਰਕਾਰ ਦੀਆਂ ਨੇ, ਦੋਨੇ ਪੱਖ ਹੀ ਹੁੰਦੇ ਨੇ, ਜਿਵੇਂ ਤੁਸੀਂ ਅਕਸਰ ਕਹਿੰਦੇ ਹੁੰਦੇ ਹੋ ਕਿ ਜਦੋਂ ਕੰਮ ਕਰਦੇ ਆ ਤੇ ਗਲਤੀਆਂ ਵੀ ਹੋ ਜਾਂਦੀਆਂ ਨੇ, ਕੁਝ ਪੋਜ਼ੀਟਿਵ ਚੀਜ਼ਾਂ ਵੀ ਹੁੰਦੀਆਂ ਨੇ, ਸਕਾਰਾਤਮਕ ਚੀਜ਼ਾਂ ਵੀ ਹੁੰਦੀਆਂ ਨੇ, ਪਰ ਕਿਤੇ ਕਿਤੇ ਜਿਵੇਂ ਆਪਾਂ ਦੇਖਦੇ ਹਾਂ ਕਿ ਇਤਿਹਾਸ ਹੀ ਸਿਰਜੇ ਜਾਂਦੇ ਆ, ਕੁਝ ਗੱਲਾਂ ਐਸੀਆਂ ਵੀ ਹੋ ਜਾਂਦੀਆਂ ਜਿਨ੍ਹਾਂ ਬਾਰੇ ਆਪਾਂ ਆਸ ਉਮੀਦ ਕਰਦੇ ਨਹੀਂ, ਖਾਸ ਕਰਕੇ ਉਸ ਸਮੇਂ ਦੇ ਵਿੱਚ ਜਦੋਂ ਕਿ ਸਾਨੂੰ ਸਰਕਾਰ ਦੇ ਕੰਟਰੋਲ ਦੀ, ਸਰਕਾਰ ਦੇ ਪ੍ਰਸ਼ਾਸਨ ਦੀ ਜਾਂ ਸਰਕਾਰ ਦੇ ਸਿੱਧੇ ਹੋਏ ਕੰਮਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਉੱਥੇ ਵੀ ਕਈ ਚੀਜ਼ਾਂ ਐਸੀਆਂ ਘਟ ਜਾਂਦੀਆਂ ਨੇ ਕਿ ਹੈਰਾਨ ਜਿਹੇ ਹੋਈਦਾ ਕਿ ਭਾਈ ਇੱਥੇ ਆ ਕੇ ਸਰਕਾਰ ਵਰਗੀ ਚੀਜ਼ ਵੀ ਕੋਈ ਗਲਤੀਆਂ ਕਰ ਸਕਦੀ ਹੈ।
ਹੂੰ
ਅਤੇ ਉਹਦੇ 'ਚ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਆਪਾਂ ਪਹਿਲਾਂ ਤਾਂ ਵਿਦਿਆਰਥੀਆਂ ਤੋਂ ਸ਼ੁਰੂ ਕਰ ਲਈਏ, ਉਹਨਾਂ ਦੀ ਵਿਧਾਨ ਸਭਾ ਚੱਲ ਰਹੀ ਹੈ।
ਜੀ।
ਵਿਧਾਨ ਸਭਾਵਾਂ ਅਸੀਂ ਪਹਿਲਾਂ ਸਾਡੇ ਨੇਤਾਵਾਂ ਦੀਆਂ ਵੀ ਦੇਖੀਆਂ ਨੇ ਅਤੇ ਅਕਸਰ ਸਾਨੂੰ ਸ਼ਿਕਵਾ ਵੀ ਹੁੰਦਾ ਕਿ ਉੱਥੇ ਜੋ ਮੁੱਦਾ ਹੋਣਾ ਚਾਹੀਦਾ, ਜਿਸ ਮੁੱਦੇ 'ਤੇ ਗੱਲਬਾਤ ਹੋਣੀ ਚਾਹੀਦੀ ਹੈ, ਉਹ ਉੱਤੇ ਕਿਤੇ ਪਿੱਛੇ ਰਹਿ ਜਾਂਦਾ, ਬੜਾ ਕੁਛ ਹੋਰ ਹੀ ਉੱਥੇ ਵਾਪਰ ਜਾਂਦਾ। ਪਰ ਇਹ ਵਿਧਾਨ ਸਭਾ ਕਿਵੇਂ ਚੱਲ ਰਹੀ ਆ?
ਨਹੀਂ, ਉਹ ਵਿਧਾਨ ਸਭਾ ਤੇ ਬਸ ਵਕਤੀ ਤੌਰ ਤੇ ਸੀ, ਹੁਣ ਤੇ ਉਹ ਕੀ ਚੱਲਣੀ ਆ, ਬਸ ਠੀਕ ਠਾਕ ਹੀ ਆ।
ਜੀ।
ਗੱਲ ਇਹ ਆ ਕਿ ਥੋੜਾ ਜਿਹਾ ਪਿੱਛੇ ਜਾਓ, ਥੋੜਾ ਨਹੀਂ ਵਾਹਵਾ ਪਿੱਛੇ ਜਾਣਾ ਪਊ ਤੁਹਾਨੂੰ ਤੇ ਮੈਨੂੰ ਥੋੜਾ ਜਿਹਾ ਪਿੱਛੇ ਜਾਣਾ ਪਊ।
ਹੂੰ। ਜੀ।
ਅਸੀਂ ਉਸ ਟਾਈਮ ਸ਼ਾਇਦ ਆਪਦੇ ਵਿਦਿਆਰਥੀ ਜੀਵਨ ਦੇ ਵਿੱਚ ਸੀ ਜਦੋਂ ਪਹਿਲੀ ਮਰਤਬਾ ਲੋਕ ਸਭਾ ਦੀ ਕਾਰਵਾਈ ਯਾਨੀ ਹਾਊਸ ਦੀ ਕਾਰਵਾਈ ਟੈਲੀਵਿਜ਼ਨ ਤੇ ਆਉਣੀ ਸੀ।
ਜੀ।
ਡਾਢਾ ਉਤਸ਼ਾਹ ਸੀ ਲੋਕਾਂ 'ਚ ਵੀ, ਮਤਲਬ ਜਿੱਦਾਂ ਅਸੀਂ ਰਮਾਇਣ ਦੇਖਦੇ ਸੀ ਸ਼ੌਂਕ ਨਾਲ, ਚਾਅ ਨਾਲ, ਸ਼ਰਧਾ ਨਾਲ, ਜਿੱਦਾਂ ਅਸੀਂ, ਕਿਉਂਕਿ ਉਦੋਂ ਕ੍ਰਿਕਟ ਵਾਲੇ ਕਿਹੜਾ ਸਪੋਰਟਸ ਚੈਨਲ ਅੱਡ ਹੁੰਦੇ ਸੀ, ਕਿਤੇ ਕਦਾਈ ਜੇ ਮੈਚ ਆਉਂਦਾ ਸੀ ਤੇ ਬਈ ਐ ਗਲੀ ਇਕੱਠੀ ਹੋ ਕੇ ਦੇਖਦੀ ਸੀ,
ਹਾਂ। ਹੂੰ।
ਰਮਾਇਣ ਵੀ ਇਕੱਠੇ ਹੋ ਕੇ ਦੇਖਦੇ ਸੀ।
ਜੀ।
ਤਾਂ ਇੱਦਾਂ ਮਤਲਬ ਕਿ ਇੱਕ ਜਿੱਦਾਂ ਕਹਿ ਲਓ ਨਾ ਕਿ ਉਤਸ਼ਾਹ ਸੀ ਕਿ ਬਈ ਯਾਰ ਹਾਊਸ ਦੀ ਕਾਰਵਾਈ ਦੇਖਾਂਗੇ, ਔਰ ਆ ਤੁਹਾਡੇ ਸਾਹਮਣੇ ਬੈਠਾ ਬੰਦਾ ਚਾਅ ਨਾਲ ਦੇਖਦਾ ਵੀ ਰਿਹਾ।
ਹੂੰ। ਰੁਚੀ ਤੁਹਾਡੀ ਬਹੁਤ।
ਇਨਫੈਕਟ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਕਿ ਜਿਸ ਦਿਨ ਹਾਊਸ ਦੇ ਵਿੱਚ, ਤੁਹਾਨੂੰ ਸ਼ਾਇਦ ਉਹ ਘਟਨਾ ਨਾ ਯਾਦ ਹੋਵੇ, ਜਿਸ ਦਿਨ ਨੋਟ ਲਹਿਰਾਏ ਗਏ ਸਨ, ਮੈਂ ਉਸ ਦਿਨ ਵੀ ਲਾਈਵ ਕਾਰਵਾਈ ਦੇਖ ਰਿਹਾ ਸੀ ਆਪਣੇ ਨਾਨਕੇ ਘਰ।
ਹੂੰ।
ਸਿਆਲਾਂ ਦਾ ਟਾਈਮ ਸੀ, ਸ਼ਾਇਦ ਸਰਦ ਰੁੱਤ ਦਾ ਸੈਸ਼ਨ ਸੀ, ਮੈਨੂੰ ਅੱਜ ਵੀ ਯਾਦ ਆ।
ਜੀ। ਹੂੰ।
ਦੁਪਹਿਰੇ ਤੁਸੀਂ ਹਿਸਾਬ ਲਾ ਲਓ, ਮੈਂ ਸਾਰਾ ਕੁਝ ਛੱਡ ਕੇ ਛਡਾ ਕੇ, ਕਿਉਂਕਿ ਉਦੋਂ ਡਿਸ਼ਾਂ ਵਿਰਲੀਆਂ ਹੁੰਦੀਆਂ ਸੀ, ਸਾਡੇ ਨਾਨਕੇ ਉੱਥੇ ਡਿਸ਼ਾਂ ਉਹਨਾਂ ਨੇ ਬਹੁਤ ਪੁਰਾਣੀਆਂ ਲਵਾ ਰੱਖੀਆਂ ਸੀ, ਤੇ ਮੈਂ ਤਾਂ ਕਈ ਕਈ ਦਿਨ ਇਸੇ ਕਰਕੇ ਬੈਠਾ ਰਹਿੰਦਾ ਸੀ।
ਹੂੰ। ਜੀ।
ਤੇ ਉਸ ਵੇਲੇ ਵੀ ਮੈਂ ਕਾਰਵਾਈ ਦੇਖ ਰਿਹਾ ਸੀਗਾ ਜਦੋਂ ਉਹ ਨੋਟ ਲਹਿਰਾਏ ਗਏ ਨੇ, ਮੈਨੂੰ ਅੱਜ ਵੀ ਯਾਦ ਹੈ।
ਹੂੰ। ਜੀ।
ਤਾਂ ਜਿਹੜਾ ਲੋਕਾਂ ਦਾ ਉਤਸ਼ਾਹ ਸੀਗਾ ਨਾ ਵੀ ਬੱਲੇ ਬੱਲੇ ਬੱਲੇ, ਹੁਣ ਵੇਖਾਂਗੇ ਜੋ ਸਾਡੇ ਕਾਨੂੰਨ ਬਣਦੇ ਆ। ਇੱਕ ਤੇ ਸਾਨੂੰ ਇਹਨਾਂ ਚੀਜ਼ਾਂ 'ਚ ਬੜਾ ਉਲਝਾਇਆ ਜਾਂਦਾ ਨਾ, ਇਹ ਪਵਿੱਤਰ ਸਦਨ ਹੈ, ਇੱਦਾਂ ਉੱਦਾਂ, ਠੀਕ ਹੈ, ਪਰ ਤੁਸੀਂ ਕੀ ਕਰਦੇ ਹੋ ਫਿਰ ਲੋਕਾਂ ਨੇ ਦੇਖਿਆ ਜੀ।
ਜੀ।
ਪਹਿਲਾਂ ਤਾਂ ਪਰਦਾ ਬਣਿਆ ਸੀ, ਜਦੋਂ ਰੋਲ ਘਚੋਲਾ ਦੇਖਿਆ ਤੇ ਉਸ ਟਾਈਮ ਸ਼ਾਇਦ ਇੱਕ ਸਟੂਡੈਂਟ ਯਾਨੀ ਬੱਚੀ ਨੇ ਪੱਤਰ ਲਿਖਿਆ ਸੀਗਾ ਪ੍ਰਧਾਨ ਮੰਤਰੀ ਨੂੰ ਕਿ ਰਾਸ਼ਟਰਪਤੀ ਨੂੰ, ਕਿ ਬਈ ਇਹ ਜਿਹੜੇ ਤੁਹਾਡੇ ਇੱਥੇ ਮਤਲਬ ਕਿ ਕੁੱਕੜ ਖੇਡ ਆਉਣ ਵਾਲੇ ਆ ਨਾ, ਇਹਨਾਂ ਨੂੰ ਤੁਸੀਂ ਪਲੀਜ਼ ਸਾਡੇ ਸਕੂਲ ਭੇਜ ਦਿਓ, ਸਾਡੇ ਟੀਚਰ ਇਹਨਾਂ ਨੂੰ ਬਹਿਣਾ ਬੋਲਣਾ ਸਿਖਾ ਦੇਣ।
ਹੂੰ। ਜੀ। ਕਿਆ ਬਾਤ ਹੈ।
ਇੱਕ ਮਾਸੂਮੀਅਤ ਨੇ ਜਿਸ ਤਰ੍ਹਾਂ ਇੱਥੋਂ ਦੇ ਸਿਸਟਮ ਤੇ, ਪੋਲੀਟੀਸ਼ੀਅਨਸ ਤੇ ਜਾਂ ਹਾਊਸ ਦੀ ਜਿਹੜੀ ਮਰਿਆਦਾ, ਹਾਲਾਂਕਿ ਉਸ ਟਾਈਮ ਦੇਖੋ ਕਿ ਇੰਨਾ ਵੀ ਮਤਲਬ ਕਿ ਕੰਮ ਕਰਕੇ ਨਹੀਂ ਸੀ, ਪਰ ਉਸ ਟਾਈਮ ਵੀ ਇੱਕ ਬੱਚੇ ਦੀ ਮਾਨਸਿਕਤਾ ਨੂੰ ਉਸ ਚੀਜ਼ ਨੇ ਇੰਨਾ ਪ੍ਰਭਾਵਿਤ ਕੀਤਾ।
ਹੂੰ। ਹੂੰ। ਜੀ।
ਅੱਜ ਅੱਜ ਤੇ ਤੁਸੀਂ ਆ ਦੇਖਦੇ ਹੋ ਨਾ ਪੰਜਾਬ ਵਾਲੀ ਵਿਧਾਨ ਸਭਾ ਦੇ ਵਿੱਚ ਕੀ ਬਣਦਾ।
ਹੂੰ। ਜੀ।
ਪਹਿਲਾਂ ਤੇ ਮਤਲਬ ਕਿ ਵਿਖਾਉਣ ਦੇ ਵਿੱਚ ਹੀ ਨਿਰਪੱਖਤਾ ਹੈ ਨਹੀਂ, ਜੇ ਵਿਖਾਇਆ ਵੀ ਜਾਂਦਾ ਤੇ ਉੱਥੇ ਕੀ ਹੁੰਦਾ?
ਹੂੰ।
ਕਾਂਗਰਸੀਆਂ ਨੇ ਤੇ ਇੱਕ ਵਾਰੀ ਉੱਥੇ ਗੱਦੇ ਵਿਛਾ ਲਏ ਸਨ ਕਿ ਅਸੀਂ ਤੇ ਬਾਹਰ ਹੀ ਨਹੀਂ ਨਿਕਲਦੇ, ਤੁਹਾਨੂੰ ਪਤਾ ਹੀ ਆ।
ਜੀ ਜੀ।
ਕਈ ਵਾਰੀ ਇਦਾਂ ਦਾ ਹੋਇਆ, ਉੱਥੇ ਬੂਟ ਚੱਲੇ ਆਪਣੇ, ਗਾਲਾਂ ਗਾਲ ਬੰਦਾ ਗਾਲਾਂ ਕੱਢੀਆਂ ਇੱਕ ਦੂਜੇ ਨੂੰ, ਮਜੀਠੀਆ ਤੇ ਰਾਣਾ ਗੁਰਜੀਤ ਨੇ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਸੀ ਜੀ।
ਆ ਸ਼ਬਦਾਵਲੀ ਕਿਸ, ਹਾਂ ਬਿਲਕੁਲ। ਜੀ ਜੀ। ਹੂੰ।
ਮਜੀਠੀਏ ਤੇ ਰਾਣਾ ਗੁਰਜੀਤ ਨੇ ਗੰਦੀਆਂ ਗਾਲਾਂ ਕੱਢਤੀਆਂ ਸੀ ਇੱਕ ਦੂਜੇ ਨੂੰ।
ਆ ਫਿਰ ਹੁਣ ਪਵਿੱਤਰ ਹਾਊਸ ਵਾਲੀ ਗੱਲ ਤੇ ਫਿਰ ਰਹੀ ਨਾ ਕੋਈ।
ਹਾਂ ਬਸ ਠੀਕ ਹੈ, ਬਸ ਕਹਿ ਦਿਓ ਫਾਰਮੈਲਿਟੀ ਦੇ ਤੌਰ ਤੇ ਕੀ ਜਾਂਦਾ। ਤਾਂ ਗੱਲ ਇਹ ਆ ਕਿ ਮਤਲਬ ਉਹ ਜਿਹੜਾ ਉਤਸ਼ਾਹ ਸੀ, ਅੱਜ ਤੁਸੀਂ ਦੇਖ ਲਓ, ਬਾਅਦ ਦੇ ਵਿੱਚ ਇਹਨਾਂ ਨੇ ਲੋਕ ਸਭਾ ਤੇ ਰਾਜ ਸਭਾ ਟੀਵੀ ਅੱਡ ਬਣਾਤਾ, ਪ੍ਰਸਾਰ ਭਾਰਤੀ ਆ ਗਿਆ।
ਹੂੰ।
ਪਹਿਲਾਂ ਇਕੱਲਾ ਆਪਣੇ ਕੋਲ ਦੂਰਦਰਸ਼ਨ ਹੁੰਦਾ ਸੀ, ਫਿਰ ਆਪਣਾ ਦੂਰਦਰਸ਼ਨ ਜਲੰਧਰ ਡੀਡੀ ਆ ਗਿਆ, ਪ੍ਰਸਾਰ ਭਾਰਤੀ ਆ ਗਿਆ, ਉਹਦੇ ਚੋਂ ਖੇਤਰੀ ਚੈਨਲ ਆ ਗਏ ਤੇ ਲੋਕ ਸਭਾ ਤੇ ਰਾਜ ਸਭਾ ਚੈਨਲ ਅੱਡ ਆ ਗਿਆ।
ਜੀ। ਹੂੰ। ਹੂੰ।
ਅੱਜ ਕੋਈ ਮੈਨੂੰ ਨਹੀਂ ਲੱਗਦਾ ਉੱਥੇ ਕੋਈ ਬੰਦਾ ਟਾਈਮ ਕੱਢ ਕੇ ਵੇਂਹਦਾ ਹੋਊ, ਸਿਵਾਏ ਉਦੋਂ ਜਦੋਂ ਕੋਈ ਤਗੜਾ ਕਾਨੂੰਨ ਆ ਰਿਹਾ ਹੋਵੇ ਜਾਂ ਕੋਈ ਮਤਲਬ ਕਿ ਕਿਸੇ ਗੱਲ ਤੇ ਪ੍ਰਧਾਨ ਮੰਤਰੀ ਨੇ ਜਵਾਬ ਦੇਣਾ ਹੋਵੇ, ਅਮਿਤ ਸ਼ਾਹ ਜੀ ਨੇ ਜਵਾਬ ਦੇਣਾ ਹੋਵੇ, ਅਗਲਾ ਕਹਿੰਦਾ ਦਫਾ ਕਰੋ, ਇਹਦੇ ਨਾਲੋਂ ਮੋਟੂ ਪਤਲੂ ਦੇਖ ਲਓ,
ਜੀ।
ਹਨਾ ਜੀ, ਵੀ ਜਵਾਕਾਂ ਵਾਲਾ ਸ਼ੋਅ ਦੇਖ ਲਓ ਯਾਰ, ਫੁੱਟਬਾਲ ਦਾ ਮੈਚ ਦੇਖ ਲਓ, ਦਫਾ ਕਰੋ, ਇਹਨਾਂ ਨੂੰ ਕੀ ਦੇਖਣਾ ਜੀ।
ਹੂੰ। ਬਿਲਕੁਲ।
ਮੈਂ ਕਹਿੰਦਾ ਵੀ ਵਿਆਹਿਆ ਵਰਿਆ ਲਾ ਕੇ ਬਹਿ ਜਾਵੇ ਤੇ ਉਹ ਤੇ ਉੱਦਾਂ ਹੀ ਮੋਹਰਾਂ ਸੁਕਾ ਲਵੇ, ਵੀ ਘਰ ਵਾਲੀ ਕਹੇਗੀ ਕਿ ਇਹ ਤੂੰ ਸਾਨੂੰ ਸਾਰਾ ਦਿਨ ਤੇ ਦਫ਼ਤਰ 'ਚ ਟਿਕਿਆ ਰਹਿਣਾ ਹੈ, ਸਾਰਾ ਦਿਨ ਕੰਮ ਤੇ ਟਿਕਿਆ ਰਹਿਣਾ ਹੈ, ਚਾਰ ਘੜੀਆਂ ਜੇ ਘਰੇ ਆਇਆ ਤੇ ਸਾਨੂੰ ਤੇ ਸੁੱਖ ਦਾ ਸਾਹ ਲੈ ਲੈਣ ਦੇ, ਕੀ ਲੈ ਆਈ ਜੋ ਉੱਥੇ ਕਹਿੰਦੇ।
ਜੀ ਜੀ ਜੀ। ਹੂੰ।
ਤਾਂ ਮਤਲਬ ਇਹ ਆ ਕਿ ਸਾਡਾ ਚਲੋ ਹੁਣ ਇੱਥੇ ਆ ਜਾਓ।
ਜੀ।
ਇਹ ਜਿਹੜਾ ਸੀਗਾ ਇਹਨਾਂ ਨੇ ਸੈਸ਼ਨ ਕਰਵਾਇਆ, ਮੈਂ ਗੱਲ ਐਵੇਂ ਲੰਬੀ ਖਿੱਚੀ ਜਾਂਦਾ, ਇਹਦੇ 'ਚ ਕੋਈ ਫਾਇਦਾ ਨਹੀਂ। ਹਾਂਜੀ ਬਿਲਕੁਲ, ਸੰਸਦ ਦੇ ਵਿੱਚ ਮਿਰਚ ਪਾਊਡਰ ਪਾਤਾ ਸੀਗਾ, ਇੱਕ ਨੇ ਲਿਆ ਕੇ ਨਾ ਧੂੜਾ ਦੇਤਾ, ਤੇਲੰਗਾਨਾ ਵਾਲਾ ਮਾਮਲਾ ਉਦੋਂ ਚੱਲੀ ਜਾਂਦਾ ਸੀ।
ਹੂੰ। ਕਮਾਲ ਹੋਈਆਂ ਫਿਰ ਤਾਂ।
ਬਿਲਕੁਲ ਸਹੀ ਗੱਲ ਹੈ ਜੀ, ਪੇਪਰ ਮਿਰਚ ਛਿੜਕਤੀ ਸੀ।
ਜੀ। ਹੂੰ।
ਆ ਪਿੱਛੇ ਜੇ ਤੁਹਾਨੂੰ ਪਤਾ ਕੁਛ ਬੇਰੁਜ਼ਗਾਰਾਂ ਨੇ ਵੀ ਵੜ ਕੇ ਕਰਤਾ ਸੀ ਹੰਗਾਮਾ, ਤਾਂ ਉਦੋਂ ਤੇ ਇੱਕ ਮੈਂਬਰ ਪਾਰਲੀਮੈਂਟ ਨੇ ਛਿੜਕਦੇ ਸੀ, ਐਂਬੂਲੈਂਸ ਚ ਪਾ ਪਾ ਕੇ ਲੈ ਕੇ ਗਏ ਸਨ ਕੁਝ ਮੈਂਬਰ ਪਾਰਲੀਮੈਂਟ।
ਹਾਂਜੀ ਹਾਂਜੀ।
ਬੜੀਆਂ ਕਹਾਣੀਆਂ ਨੇ ਇਹਨਾਂ ਦੀਆਂ ਜੀ।
ਹੂੰ ਹੂੰ ਹੂੰ।
ਇੱਕ ਇਹ ਤੁਹਾਨੂੰ ਕੀ ਦੱਸੀਏ, ਕਰਨਾਟਕ ਦੀ ਵਿਧਾਨ ਸਭਾ 'ਚ ਬਲੂ ਫਿਲਮਾਂ ਦੇਖਦੇ ਫੜੇ ਗਏ।
ਚਲੋ ਬਸ ਕਰੋ ਜੀ, ਆਪਾਂ ਰਹਿਣ ਦਈਏ, ਮੈਨੂੰ ਲੱਗਦਾ।
ਇੱਕ ਨਹੀਂ ਨਹੀਂ ਉਹ ਮੈਂ ਕਿਹੜਾ ਇੱਥੇ ਦਿਖਾਉਣ ਲੱਗਾ ਤੁਹਾਨੂੰ।
ਨਹੀਂ, ਦਿਖਾਉਣ ਤੇ ਨਹੀਂ ਲੱਗੇ, ਪਰ ਇਹਨਾਂ ਦੀਆਂ ਗੱਲਾਂ ਬੜੀਆਂ ਨਿਕਲ ਆਈਆਂ ਨੇ।
ਅੱਛਾ ਅੱਛਾ ਤੁਸੀਂ ਹੋਰ ਦੇਖੋ, ਇੱਕ ਵਿਧਾਨ ਸਭਾ ਦੇ ਵਿੱਚੋਂ ਉਹ ਫਾਈਲ ਖੋਹ ਕੇ ਭੱਜ ਗਿਆ ਸਪੀਕਰ ਕੋਲੋਂ, ਉਹ ਉਹਦੇ ਮਗਰ ਉਹ ਗੇਟ ਨਿਕਲ ਗਿਆ ਜੀ।
ਆਹੋ, ਇਹ ਤਾਂ ਠੀਕ ਹੈ। ਜੀ।
ਉਹ ਤੇ ਉਦੋਂ ਮੀਤ ਬਲਜੀਤ ਦਾ ਗੀਤ ਆਇਆ ਸੀ, ਲੋਕਾਂ ਨੇ ਉਹ ਰੀਲ ਉਦੋਂ ਮਤਲਬ ਕਿ ਰੀਲ ਨਹੀਂ ਮੀਮ ਬਣਾਇਆ ਸੀ ਸ਼ਾਇਦ, ਹੱਥ ਨਹੀਂ ਕਿਸੇ ਦੇ ਆਉਂਦਾ ਨਹੀਂ ਤੇਰਾ ਉੱਡਣਾ ਯਾਰ ਕੁੜੇ।
ਹੂੰ। ਹੂੰ। <laughs> ਠੀਕ ਠੀਕ ਹੈ।
ਮਤਲਬ ਕਿ ਇਹੋ ਜਿਹੇ ਕਾਂਡ ਹੋਏ ਨੇ ਸਾਹਿਬ।
ਜੀ।
ਇਹ ਜਿਹੜਾ ਸੀਗਾ ਮੌਕ ਸੈਸ਼ਨ ਜਿਸ ਨੂੰ ਬੋਲਦੇ ਨੇ, ਤੇ ਬੱਚੇ ਇਹਨਾਂ ਨੇ ਚੁਣੇ ਸਕੂਲਾਂ ਚੋਂ, ਤੇ ਕਿਆ ਹੀ ਚੋਣ ਰਹੀ।
ਹੂੰ। ਹੂੰ ਹੂੰ। ਜੀ।
ਬਾਜਵਾ ਸਾਹਿਬ ਉਸੇ ਸਟਾਈਲ 'ਚ ਬੋਲ ਰਹੇ ਸਨ ਜੋ ਬਾਜਵਾ ਬਣੇ ਸਨ।
ਜੀ।
ਭਾਈ ਸਾਡੀਆਂ ਮਤਲਬ ਕਿ ਤੁਸੀਂ ਭਾਤੇ ਹੀ ਕਿੰਨੇ ਕੀਤੇ ਟੀਚਰ ਵਗੈਰਾ, ਉੱਦਾਂ ਹੀ ਉਸੇ ਅੰਦਾਜ਼ ਦੇ ਵਿੱਚ।
ਹੂੰ।
ਤੇ ਜੋ ਮਾਨ ਸਾਹਿਬ ਬਣੇ ਸਨ, ਮੁੰਡੇ ਦਾ ਨਾਂ ਹਰਕਮਲਦੀਪ ਹੈ ਸ਼ਾਇਦ, ਉਹਦੀ ਘੂਰੀ ਤੇ ਉਹਦਾ ਕੋਟ ਹੈ, ਪੱਗ ਦਾ ਸਟਾਈਲ, ਬਿਲਕੁਲ ਐਂ ਲੱਗਦਾ ਸੀ ਵੀ ਮਾਨ ਸਾਹਿਬ ਦਾ ਹੀ ਦੂਜਾ ਰੂਪ ਹੈ।
ਜੀ। ਹੂੰ। ਜੀ ਜੀ।
ਤਾਂ ਖੈਰ, ਪਰ ਮੈਨੂੰ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਤੇ ਦੁੱਖ ਹੋਇਆ ਉਹ ਇਹ ਹੋਇਆ ਕਿ ਇਹ ਵਿਦਿਆਰਥੀ ਬੱਚੇ ਨਹੀਂ ਸਨ, ਸੰਭਲੇ ਹੋਏ ਵਿਦਿਆਰਥੀ ਆ।
ਜੀ ਜੀ।
ਠੀਕ ਹੈ ਜੀ, ਸੰਭਲੇ ਵਿਦਿਆਰਥੀ ਭਾਵ ਅੱਲ੍ਹੜ ਉਮਰ ਦੇ ਆ, ਸਿਆਣੇ ਆ, ਐਸੀ ਗੱਲ ਨਹੀਂ ਹੈ।
ਸੀਨੀਅਰ ਵਿੰਗ ਦੇ ਸੀਗੇ ਜਿਹੜੇ ਬੱਚੇ ਇਹ ਸਾਰੇ।
ਯਾਰ ਬਿਲਕੁਲ ਤੁਸੀਂ ਬਿਹਤਰ ਜਾਣਦੇ ਹੋ ਕੀ ਸ਼ਬਦ ਵਰਤਿਆ ਜਾ ਸਕਦਾ ਹੈ, ਪਰ ਮਤਲਬ ਕਿ ਆਪਾਂ ਦੇਖਿਆ ਕਿ ਜ਼ਿਆਦਾਤਰ ਨੌਜਵਾਨੀ 'ਚ ਪੈਰ ਧਰਨ ਵਾਲੇ ਸਨ।
ਜੀ ਜੀ।
ਬਈ ਉਹਨਾਂ ਨੂੰ 'ਸਕ੍ਰਿਪਟਡ' ਸਿਖਾਇਆ ਗਿਆ ਕਿ ਕਿੱਦਾਂ ਭੇੜ ਹੁੰਦਾ, ਕਿੱਦਾਂ ਚੱਲਣਾ।
ਹੂੰ।
ਸਗੋਂ ਨੈਚੁਰਲੀ ਕੀਤਾ ਜਾਂਦਾ ਕਿ ਸ਼ਾਇਦ ਤੁਹਾਨੂੰ ਉਹ ਸਿਖਾ ਜਾਂਦੇ ਕਿ ਕਿਸ ਤਰ੍ਹਾਂ ਚਲਾਉਣੀ ਆ ਬਿਹਤਰ ਤਰੀਕੇ ਨਾਲ, ਤੁਹਾਨੂੰ ਕੋਈ ਸ਼ਰਮ ਦੇ ਜਾਂਦੇ, ਤੁਹਾਨੂੰ ਕੁਝ ਸਿੱਖਿਆ ਦੇ ਜਾਂਦੇ ਕਿ ਇਸ ਤਰ੍ਹਾਂ ਨਹੀਂ ਚੱਲਣੀ, ਇਹਨੂੰ ਇਸ ਤਰ੍ਹਾਂ ਚਲਾਓ।
ਹੂੰ, ਨਾਲੇ ਕੋਈ ਸ਼ਾਇਦ ਆਪਦਾ ਵਲਵਲਾ ਕੱਢ ਲੈਂਦੇ। ਹੂੰ।
ਤੁਸੀਂ ਤੇ ਉਹਨਾਂ ਨੂੰ ਫੇਰ 'ਸਕ੍ਰਿਪਟਡ' ਕਰਕੇ ਹਰੇਕ ਨੂੰ ਇੱਕ ਰੋਲ ਦਿੱਤਾ, ਖਹਿਰਾ ਨੇ ਕੀ ਕਰਨਾ ਹੈ, ਬਾਜਵਾ ਨੇ ਕੀ ਕਰਨਾ ਹੈ, ਮਾਨ ਸਾਹਿਬ ਨੇ ਕਿੱਦਾਂ ਘੂਰਨਾ ਹੈ, ਉਹ ਤੇ ਸਾਰਾ ਕੁਝ ਤੁਸੀਂ ਰੋਲ ਵੰਡਤਾ।
ਹੂੰ। ਜੀ।
ਤੁਸੀਂ ਉੱਦਾਂ ਕਹਿੰਦੇ ਕਿ ਨੈਚੁਰਲੀ ਕਰੋ, ਤਾਂ ਤੁਹਾਨੂੰ ਸੁਚੱਜੇ ਢੰਗ ਨਾਲ, ਸ਼ਾਇਦ ਸੁਚਾਰੂ ਢੰਗ ਨਾਲ ਚਲਾ ਕੇ ਲੱਜਾ ਦੇ ਜਾਂਦੇ ਹੋ ਬਈ ਆ ਇਦਾਂ ਚੱਲਦੀ ਆ ਤੇ ਇਦਾਂ ਚੱਲਣੀ ਚਾਹੀਦੀ ਆ।
ਹੂੰ। ਜੀ।
ਤਾਂ ਖੈਰ ਚਲੋ, ਜੋ ਵੀ ਹੈ ਸੋ ਹੈ, ਹੁਣ ਕੀ ਕੀਤਾ ਜਾ ਸਕਦਾ। ਤੇ ਚਲੋ ਤੋਰੋ ਗੱਲ ਅੱਗੇ, ਯੱਕਾ ਕਿੱਧਰ ਨੂੰ ਤੋਰ ਰਹੇ ਹੋ?
ਇੱਥੇ ਤੇ ਇੱਕ ਰੌਲਾ ਵੀ ਪੈ ਗਿਆ ਸੀਗਾ, ਆਪਣੇ ਨੇੜੇ ਦਾ ਹੀ ਪੈ ਗਿਆ ਸੀਗਾ, ਬੱਚੇ ਨੂੰ ਭੇਜਣ ਦੇ ਮਾਮਲੇ 'ਚ ਵਿਧਾਨ ਸਭਾ।
ਸਮਾਂ।
ਉਹ ਸਿਲੈਕਸ਼ਨ ਮੁੰਡੇ ਦੀ ਹੋਈ ਸੀਗੀ ਤੇ ਕੁੜੀ ਦਾ ਨਾਂ ਭੇਜਤਾ, ਮੁੜ ਕੇ ਉਹਦੇ ਪਿੱਛੇ ਰੌਲਾ ਪੈਂਦਾ ਫਿਰਿਆ।
ਅੱਛਾ ਜੀ, ਆਪਣੇ ਇੱਥੇ ਮਤਲਬ ਕਿ ਏਰੀਏ ਚੋਂ ਸਿਲੈਕਸ਼ਨ ਮੁੰਡੇ ਦੀ ਹੋਈ ਸੀ, ਭੇਜਤਾ ਕਿਸੇ ਕੁੜੀ ਨੂੰ।
ਹਾਂਜੀ ਹਾਂਜੀ, ਆਪਣੇ ਮਲੋਟ ਬਲਾਕ ਦੇ ਵਿੱਚੋਂ ਕਹਿ ਲਓ। ਜੀ। ਭੇਜਿਆ, ਉਧਰੋਂ ਲੈਟਰ ਭੇਜਤਾ ਸੀ, ਪਰ ਉਹ ਬਾਅਦ ਵਿੱਚ ਰੌਲਾ ਪਹਿਲਾਂ ਹੀ ਪੈ ਗਿਆ ਵਿਧਾਨ ਸਭਾ ਜਾਣ ਤੋਂ, ਕਰਨਾ ਪਿਆ ਮਤਲਬ ਫਿਰ ਦੁਬਾਰਾ।
ਅੱਛਾ ਜੀ, ਫਿਰ ਕਰਨਾ ਪਿਆ।
ਹਾਂਜੀ।
ਚਲੋ ਠੀਕ ਹੈ, ਕਿਸੇ ਕੰਮ ਦੇ ਵਿੱਚ ਕੋਈ ਰੌਲੇ ਤੋਂ ਬਗੈਰ ਕੋਈ ਕਾਰਜ ਨੇਪਰੇ ਚੜੇ ਤੇ ਉਹ ਵੀ ਖੈਰ ਸੱਲਾ ਹੈ।
ਹੂੰ ਹੂੰ। ਰਾਜਕੁਮਾਰ ਜੀ, ਕੈਂਡੀ ਕ੍ਰਸ਼ ਗੇਮ ਵਾਲੀ ਗੱਲ ਤੇ ਫਿਰ ਬਹੁਤ ਛੋਟੀ ਲੱਗਦੀ ਹੈ, ਜਿਸ ਤਰ੍ਹਾਂ ਦੀਆਂ ਮਿੰਟੂ ਜੀ ਨੇ ਗੱਲਾਂ ਦੱਸੀਆਂ ਨੇ। ਖੈਰ।
ਹੋ ਇਹ ਤੇ ਬੜੀਆਂ ਨਾਰਮਲ ਗੱਲਾਂ ਨੇ, ਉਹਨਾਂ ਨੇ ਅਗਲਿਆਂ ਨੇ ਝੂਮ ਕਰ ਕਰ ਕਿਤੇ ਇਦਾਂ ਜਿਹੋ ਜਿਹੀਆਂ ਫਿਲਮਾਂ ਦੇਖੀਆਂ, ਤੁਹਾਨੂੰ ਕੀ ਦਸੀਏ, ਨਹੀਂ ਤੈਨੂੰ ਕੀ ਦਸੀਏ, ਅਸੀਂ ਧੁਰ ਅੰਦਰ ਤੱਕ ਲੀਰਾਂ ਹੋਏ ਬੈਠੇ ਹਾਂ।
ਜੀ ਜੀ। ਹੂੰ ਹੂੰ। ਜੀ। ਆਹੋ।